ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਬਾਈ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ, ਕਿਉ ਮੇਲਾ ਹੋਈ। ਜਨਮ ਮਰਨ ਕਾ ਦੁਖ ਘਣੋ, ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਣਾ, ਫਿੱਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨ ਸੇਵਿਆ, ਹਰ ਭਗਤ ਨਾ ਭਾਈ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਬਦ ਚਾਰ ਸੌ ਬਾਈ ਅੰਗ ਤੇ ਸੁਭਾਈਮਾਨ ਹੈ। ਸੱਚੇ ਪਾਤਸ਼ਾਹ ਸਾਡੇ ਜੀਵਨ ਦੀ ਜਾਂਚ ਦੱਸਦੇ ਨੇ। ਇਹ ਅਸ਼ਟਪਦੀਆਂ, ਅਖੀਰਲੀ ਅਸ਼ਟਪਦੀ ਹੈ ਗੁਰੂ ਨਾਨਕ ਪਾਤਸ਼ਾਹ ਦੀ। ਮਹਾਰਾਜ ਸਾਡੇ ਮਨਾਂ ਦੇ ਭਰਮ, ਸਾਡੇ ਮਨਾਂ ਦੇ ਸਵਾਲ ਨੇ ਜਿਹੜੇ, ਉਹਨਾਂ ਦਾ ਜਵਾਬ ਦਿੰਦੇ ਨੇ। ਇਹ ਜੰਮਣ ਮਰਨ ਦਾ ਗੇੜ ਕਿਵੇਂ ਮਿਟੇ, ਸਾਡਾ ਮੇਲ ਉਸ ਮਾਲਕ ਨਾਲ ਕਿਵੇਂ ਹੋਵੇ, ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਨੇ? ਕਿਉਂਕਿ ਸਾਡੀਆਂ ਚਤੁਰਾਈਆਂ, ਸਾਡੀਆਂ ਚਲਾਕੀਆਂ ਨੇ ਜਿਹੜੀਆਂ, ਉਹ ਸਾਨੂੰ ਉਸ ਮਾਲਕ ਨਾਲੋਂ ਵਿਛੋੜ ਦਿੰਦੀਆਂ ਨੇ। ਆਰੰਭਤਾ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਮਝਾਈ ਗੱਲ ਏ ਕਿ ਸਹਿ ਸਿਆਣਪਾਂ ਲੱਖ ਹੋ ਹੈ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੀ ਹੁਕਮ ਵਿੱਚ ਰਹਿ ਕੇ, ਉਹਦੀ ਰਜ਼ਾ ਵਿੱਚ ਰਹਿ ਕੇ ਸਚਿਆਰ ਬਣ ਕੇ ਹੀ ਸੱਚ ਨੂੰ ਪਾਇਆ ਜਾ ਸਕਦਾ ਹੈ। ਪਰ ਸਾਡੀਆਂ ਚਲਾਕੀਆਂ, ਸਾਡੀਆਂ ਚੁਸਤੀਆਂ ਅਸੀਂ ਗੁਰੂ ਨਾਲ ਹੀ ਕਰੀ ਜਾਂਦੇ ਹਾਂ, ਇਸੇ ਕਰਕੇ ਧੋਖੇ ਖਾਈ ਜਾਂਦੇ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਰੰਭਤ ਕਰਦੇ ਨੇ, ਆਵਣ ਜਾਣਾ ਕਿਉ ਰਹੈ, ਕਿਉ ਮੇਲਾ ਹੋਈ। ਜੀਵ ਦਾ ਸਵਾਲ ਹੈ ਸਾਡੇ ਦਾ, ਇਹ ਸਾਡਾ ਆਉਣ ਜਾਣ ਦਾ ਗੇੜ ਕਿਵੇਂ ਮੁੱਕੇ, ਇਹ ਜੰਮਣ ਮਰਨ ਦਾ ਗੇੜ ਕਿਵੇਂ ਮੁੱਕੇ, ਇਹ ਆਵਾਗੌਣ ਕਿਵੇਂ ਖਤਮ ਹੋਵੇ, ਸਾਡਾ ਉਸ ਮਾਲਕ ਨਾਲ ਮੇਲ ਕਿਵੇਂ ਹੋਵੇ, ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਕਿਵੇਂ ਮਿਲ ਸਕਦੇ ਹਾਂ? ਸਵਾਲ ਨੇ ਜੀ ਸਾਡੇ ਇਹ। ਜੰਮਣ ਮਰਨ ਕਾ ਦੁੱਖ ਘਣੋ, ਨਿਤ ਸਹਸਾ ਦੋਈ।
ਇਹ ਜੰਮਣ ਮਰਨ ਦਾ ਦੁੱਖ ਹੈ, ਬਹੁਤ ਦੁੱਖ ਹੈ ਜੀ। ਮਨਮੁਖ ਤੇ ਦਿਹਾੜੀ ਵਿੱਚ ਕਈ ਵਾਰੀ ਜੰਮਦਾ ਤੇ ਕਈ ਵਾਰੀ ਮਰਦਾ ਹੈ। ਤੇ ਪਾਤਸ਼ਾਹ ਕਹਿੰਦੇ ਅੰਦਰ ਸਹਿਸੇ ਨੇ, ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਮਹਾਰਾਜ ਤੀਜੇ ਪਾਤਸ਼ਾਹ ਦੱਸਦੇ ਨੇ, ਕਿਉਂਕਿ ਮਨ ਦੇ ਸਹਿਸੇ ਨੇ, ਸਾਡੇ ਭਰਮ ਨੇ, ਸਾਡੇ ਭੁਲੇਖੇ ਨੇ, ਉਹਨਾਂ ਕਰਕੇ ਇਹ ਮਨ ਮੈਲਾ ਹੋ ਗਿਆ। ਦੂਜੀ ਦੋਏ ਹੈ, ਦੁਬਿਧਾ ਹੈ, ਦੋ ਚਿੱਤੀ ਹੈ, ਇਸ ਕਰਕੇ ਸਾਡਾ ਉਸ ਮਾਲਕ ਨਾਲ ਮੇਲ ਨਹੀਂ ਹੁੰਦਾ। ਮਹਾਰਾਜ ਕਹਿੰਦੇ ਭਾਈ ਇਹ ਜੰਮਣ ਮਰਨ ਦਾ ਦੁੱਖ ਇਸੇ ਕਰਕੇ ਬਣਿਆ ਹੋਇਆ ਹੈ, ਨਾ ਸਾਡੇ ਅੰਦਰੋਂ ਸਹਿਸੇ ਮੁੱਕਦੇ ਨੇ, ਭਰਮ ਭੁਲੇਖੇ ਮੁੱਕਦੇ ਨੇ, ਨਾ ਦੁਬਿਧਾ ਖਤਮ ਹੁੰਦੀ ਹੈ ਸਾਡੀ। ਇਹਨਾਂ ਦੋਨਾਂ ਕਾਰਨਾਂ ਕਰਕੇ ਹੀ ਅਸੀਂ ਉਸ ਮਾਲਕ ਨੂੰ ਮਿਲ ਨਹੀਂ ਸਕਦੇ, ਭਾਵੇਂ ਉਹ ਸਾਡੇ ਨਜ਼ਦੀਕ ਹੈ, ਸਾਡੇ ਹਿਰਦੇ 'ਚ ਵਸਦਾ ਹੈ। ਇਸ ਕਰਕੇ ਦਰਸ਼ਨ ਨਾ ਕਰ ਸਕੇ ਕਿਉਂਕਿ ਅਸੀਂ ਚਤੁਰਾਈਆਂ ਕਰਦੇ ਹਾਂ ਜੀ ਉਹਦੇ ਨਾਲ ਵੀ। ਅਸੀਂ ਆਪਣੇ ਆਪ ਨੂੰ ਬਹੁਤ ਚੁਸਤ ਸਮਝਦੇ ਹਾਂ। ਬਿਨ ਨਾਮੈ ਕਿਆ ਜੀਵਣਾ ਫਿਟ ਧ੍ਰਿਗ ਚਤੁਰਾਈ। ਗੁਰੂ ਨਾਨਕ ਪਾਤਸ਼ਾਹ ਮਗਰੇ ਨਾਮ ਤੋਂ ਬਿਨਾਂ ਕੀ ਜਿਉਣਾ ਹੈ, ਇਹ ਤੇਰੀਆਂ ਚਤੁਰਾਈਆਂ ਫਿਟੇ ਮੂੰਹ ਇਹੋ ਜਿਹੇ ਜੀਵਨ ਦਾ, ਫਿਟੇ ਮੂੰਹ ਇਹੋ ਜਿਹੀਆਂ ਤੇਰੀਆਂ ਚਤੁਰਾਈਆਂ ਦਾ। ਬੜੇ ਸਪਸ਼ਟ ਲਫ਼ਜ਼ਾਂ 'ਚ ਕਹੀ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕਿ ਤਰਕਾਰ ਹੈ ਤੇਰੇ ਜਿਉਣ ਤੇ ਇਹੋ ਜਿਹੇ ਤੇ, ਤੂੰ ਉਸ ਅਕਾਲ ਪੁਰਖ ਨਾਲ ਹੀ ਚਤੁਰਾਈਆਂ ਕਰੀ ਜਾਂਦਾ ਜਿਹਨੇ ਤੈਨੂੰ ਪੈਦਾ ਕੀਤਾ ਹੈ। ਅਸੀਂ ਤੇ ਗੁਰੂ ਨਾਲ ਹੀ ਕਰੀ ਜਾਂਦੇ ਹਾਂ ਚਤੁਰਾਈਆਂ, ਮੈਂ ਕਹਿੰਦਾ ਉੱਥੇ ਚਤੁਰਾਈਆਂ ਨਹੀਂ ਚੱਲਦੀਆਂ। ਇਹੋ ਜਿਹੇ ਜੀਵਨ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਤਰਕਾਰ ਕਹੇ, ਤਰਕਾਰ ਕਹਿੰਦੇ ਨੇ ਜੇ ਤਿੰਨ ਵਾਰ ਫਿਟੇ ਮੂੰਹ ਕਹੀਦੇ ਤਰਕਾਰ ਹੁੰਦਾ ਹੈ। ਧ੍ਰਿਗ ਜੀਵਨ ਹੈ, ਤ੍ਰਿਕਾਰ ਹੈ ਇਹੋ ਜਿਹੇ ਜੀਵਨ ਤੇ। ਅਸੀਂ ਧਰਮ ਨੂੰ ਹੀ ਧੰਦਾ ਬਣਾ ਲਿਆ, ਉਹ ਧਰਮ ਨਹੀਂ ਹੁੰਦਾ, ਫਿਰ ਤ੍ਰਿਕਾਰ ਹੋ ਜਾਂਦਾ ਹੈ। ਸਤਿਗੁਰੂ ਸਾਧ ਨ ਸੇਵਿਆ ਹਰ ਭਗਤ ਨਾ ਭਾਈ। ਸਤਿਗੁਰੂ ਨਹੀਂ ਸਿਮਰਿਆ, ਜੀਵਨ ਦੀ ਸਾਧਨਾ ਨਹੀਂ ਕੀਤੀ, ਇਸ ਮਨ ਨੂੰ ਸਾਧਨਾ ਸੀ, ਸਿਮਰਨਾ ਸੀ, ਉਸ ਵਾਹਿਗੁਰੂ ਅਕਾਲ ਪੁਰਖ ਦੀ ਭਗਤੀ ਨਹੀਂ ਕੀਤੀ, ਖੋਜ ਨਹੀਂ ਕੀਤੀ, ਬਸ ਚਤੁਰਾਈਆਂ ਵਿੱਚ ਹੀ ਰਿਹਾ, ਚਲਾਕੀਆਂ ਵਿੱਚ ਹੀ ਰਿਹਾ। ਤੇ ਮਹਾਰਾਜ ਕਹਿੰਦੇ ਫਿਰ ਇਹੋ ਜਿਹੇ ਜੀਵਨ, ਨਾਮ ਤੋਂ ਸੱਖਣੇ ਜੀਵਨ ਨੇ ਜਿਹੜੇ, ਉਹਨਾਂ ਉੱਤੇ ਫਿਰ ਤਰਕਾਰ ਹੈ ਭਾਈ, ਫਿਟੇ ਮੂੰਹ ਇਹੋ ਜਿਹੇ ਜੀਵਨ ਦੇ। ਰਹਾਉ ਆਵਣ ਜਾਵਣ ਤਉ ਰਹੈ ਪਾਈਐ ਗੁਰ ਪੂਰਾ, ਰਾਮ ਨਾਮ ਧਨ ਰਾਸ ਦੇ ਬਿਨਸੈ ਭਰਮ ਕੂਰਾ। ਹੁਣ ਮਹਾਰਾਜ ਗੱਲ ਪੂਰੀ ਤਰ੍ਹਾਂ ਖੋਲ੍ਹਦੇ ਨੇ ਕਿ ਭਾਈ ਇਹ ਆਉਣ ਜਾਣ ਦਾ ਗੇੜ ਤਾਂ ਮੁੱਕ ਸਕਦਾ ਜੇ ਪੂਰੇ ਗੁਰੂ ਨਾਲ ਜੁੜਾਂਗੇ, ਮਨ ਬਚਨ ਤੇ ਕਰਮ ਕਰਕੇ। ਅਸੀਂ ਤੇ ਗੁਰੂ ਨੂੰ ਸਮਝਦੇ ਗੁਰੂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸ਼ਬਦ ਗੁਰੂ ਹਜੇ ਮੰਨਿਆ ਨਹੀਂ, ਅਸੀਂ ਤੇ ਚਲਾਕੀਆਂ ਕਰਦੇ ਹਾਂ ਉੱਥੇ ਆ ਕੇ।
ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਇਹ ਗੱਲ ਕਹਿੰਦੇ ਨੇ ਮਹਾਰਾਜ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਪਰ ਨਹੀਂ, ਸਾਡੀਆਂ ਚੁਸਤੀਆਂ, ਸਾਡੀਆਂ ਚਲਾਕੀਆਂ ਨੇ ਜਿਹੜੀਆਂ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਸਾਡੇ ਅੱਗੇ ਆ ਜਾਂਦੀਆਂ ਨੇ, ਉਹ ਸਾਨੂੰ ਉਸ ਮਾਲਕ ਨਾਲ ਨਹੀਂ ਜੁੜਨ ਦਿੰਦੀਆਂ। ਇਸ ਕਰਕੇ ਨਾਮ ਹਿਰਦੇ 'ਚ ਨਹੀਂ ਵਸਦਾ। ਸਾਡੇ ਅੰਦਰੋਂ ਸਹਿਸੇ ਨੇ, ਭਰਮ ਨੇ, ਭੁਲੇਖੇ ਨੇ, ਉਹ ਦੂਰ ਨਹੀਂ ਹੁੰਦੇ ਤਾਂ ਹੀ ਪਾ ਸਕੇ। ਕੋਈ ਜਿਹੜੀ ਚੀਜ਼ ਅਧੂਰੀ ਹੈ, ਅਧੂਰਾ ਗਿਆਨ ਵੀ ਖਤਰਨਾਕ ਹੈ। ਨੀਮ ਹਕੀਮ ਖਤਰਾਏ ਜਾਨ, ਅਧੂਰਾ ਗਿਆਨ ਵੀ ਖਤਰਨਾਕ ਹੈ। ਅਸੀਂ ਪੂਰੀ ਗੱਲ ਸੁਣਦੇ ਹੀ ਨਹੀਂ, ਪੂਰਾ ਸ਼ਬਦ ਸੁਣਦੇ ਹੀ ਨਹੀਂ। ਸਾਡੇ ਮਤਲਬ ਦੀ ਜਿੰਨੀ ਗੱਲ ਹੁੰਦੀ ਹੈ ਅਸੀਂ ਉਹਨੂੰ ਬੰਨ੍ਹ ਲੈਂਦੇ ਬਸ। ਜੋ ਸਾਡੇ ਤੇ ਗੱਲ ਢੁਕਦੀ ਹੈ ਨਾ ਵੀ ਸਾਡੇ ਮੁਤਾਬਕ ਹੈ, ਵੇਖੋ ਜੀ ਬਾਣੀ ਚ ਆਹ ਲਿਖਿਆ, ਬਸ ਉਹਨੀ ਗੱਲ ਸੁਣਾ ਦਿੰਦੇ ਹਾਂ ਅਸੀਂ। ਅਸੀਂ ਵੀ ਕਰਦੇ ਰਹੇ ਹਾਂ। ਸਾਡੇ ਪਿਤਾ ਜੀ ਨੇ ਕਹਿਣਾ ਵੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬੇਟਾ ਇਸ਼ਨਾਨ ਕਰਿਆ ਕਰੋ, ਤੇ ਉਦੋਂ ਅਸੀਂ ਵੀ ਚਲਾਕੀਆਂ ਕਰਦੇ ਸੀ ਕਿ ਬਾਪੂ ਜੀ ਆਹ ਬਾਣੀ 'ਚ ਲਿਖਿਆ ਹੈ, ਸਾਧ ਭਲੇ ਅਣ ਨਹਾਤਿਆਂ ਚੋਰ ਸੋ ਚੋਰਾਂ ਚੋਰ, ਨਹਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਕਿਉਂ ਚਲਾਕੀਆਂ ਨੇ? ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸੇ ਕਰਕੇ ਤੇ ਅਰੋਗ ਨਹੀਂ ਹੁੰਦੇ ਅਸੀਂ, ਇਸੇ ਕਰਕੇ ਰੋਗੀ ਹਾਂ, ਕਿਉਂਕਿ ਅੱਧੀ ਗੱਲ ਸੁਣਦੇ ਹਾਂ, ਅੱਧੀ ਪੂਰੀ ਕਰਦੇ ਹਾਂ। ਇਸ ਕਰਕੇ ਮਗਨ ਜਿਹੜਾ ਜਦੋਂ ਅਸੀਂ ਪੂਰੇ ਗੁਰੂ ਨਾਲ ਜੁੜਾਂਗੇ, ਮਨ ਬਚਨ ਤੇ ਕਰਮ ਕਰਕੇ, ਇਹ ਤੇਰਾ ਜੰਮਣ ਮਰਨ ਦਾ ਗੇੜ ਤਾਂ ਖਤਮ ਹੋ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਰਾਮ ਨਾਮ ਧਨ ਰਾਸ ਦੇ, ਤੇ ਗੁਰੂ ਕੀ ਦਿੰਦਾ ਸਾਨੂੰ? ਪ੍ਰਮਾਤਮਾ ਨਾਮ ਦੀ ਰਾਸ ਪੂੰਜੀ, ਇਹ ਨਾਮ ਧਨ ਸਾਨੂੰ ਦਿੰਦਾ ਹੈ। ਬਿਨਸੈ ਭਰਮ ਕੂਰਾ, ਇਹ ਨਾਮ ਧਨ ਜਦੋਂ ਪੱਲੇ ਹੋਏਗਾ, ਇਹ ਭਰਮ ਜਿਹੜਾ ਕੂੜ ਕਬਾੜ ਇਕੱਠਾ ਕੀਤਾ ਹੈ ਅੰਦਰ, ਕਹਿੰਦੇ ਭਰਮ ਭੁਲੇਖੇ ਸਭ ਨਿਕਲ ਜਾਣਗੇ ਉਸੇ ਵੇਲੇ। ਸੰਤ ਜਨਾਂ ਕੋ ਮਿਲ ਰਹੈ, ਧੰਨ ਧੰਨ ਜਸ ਗਾਏ, ਆਦ ਪੁਰਖ ਅਪਰੰਪਰਾ ਗੁਰਮੁਖ ਹਰ ਪਾਏ। ਤੇ ਫਿਰ ਇਹ ਨਾਮ ਧਨ ਮਿਲੇਗਾ ਕਿੱਥੋਂ? ਇਹ ਵੀ ਗੱਲ ਗੁਰੂ ਨਾਨਕ ਪਾਤਸ਼ਾਹ ਦੇਖੋ ਇਸ ਲਾਈਨ ਵਿੱਚ ਸਾਨੂੰ ਸਮਝਾ ਰਹੇ ਨੇ ਕਿ ਸੰਤ ਜਨਾਂ ਕੋ ਮਿਲ ਰਹੈ, ਸਾਧ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਬੈਠ, ਵਿਚਾਰ ਕਰ, ਸੁਣ, ਧੰਨ ਧੰਨ ਜਸ ਗਾਏ। ਉਹ ਵੀ ਧੰਨਤਾ ਦੇ ਯੋਗ ਨੇ ਜੋ ਜਸ ਗਾਇਨ ਕਰਦੇ ਨੇ, ਜੋ ਸੁਣਦੇ ਨੇ, ਵਿਚਾਰ ਕਰਦੇ ਨੇ। ਮਰ ਕਹਿੰਦੇ ਉਹ ਧੰਨਤਾ ਦੇ ਯੋਗ ਨੇ। ਆਦ ਪੁਰਖ ਅਪਰੰਪਰਾ, ਉਹ ਆਦ ਪੁਰਖ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਰੇ ਤੋਂ ਪਰੇ ਹੈ, ਅਪਰੰਪਰ ਹੈ। ਗੁਰਮੁਖ ਹਰ ਪਾਏ, ਭਾਈ ਗੁਰਮੁਖ ਬਣ ਕੇ ਹੀ ਉਹਨੂੰ ਪਾਇਆ ਜਾ ਸਕਦਾ ਹੈ। ਗੁਰੂ ਦਾ ਅਨੁਸਾਰੀ ਹੋ ਕੇ, ਗੁਰੂ ਵਾਲਾ ਬਣ ਕੇ ਫੇਰ ਹੀ ਉਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਨਟੂਆ ਸਾਂਗ ਬਣਾਇਆ ਬਾਜੀ ਸੰਸਾਰਾ, ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ। ਪਰ ਅਸੀਂ ਤੇ ਸਵਾਂਗੀਆਂ ਵਾਂਗੂ ਇੱਕ ਨਾਟਕ ਜਿਵੇਂ ਕਰਦੇ ਨੇ ਨਾ, ਉਸ ਟਾਈਮ ਤੇ ਅਸੀਂ ਓਨਾ ਚਿਰ ਸਵਾਂਗ ਬਣਾ ਲੈਂਦੇ ਹਾਂ। ਇਹ ਸੰਸਾਰ ਦੀ ਬਾਜੀ ਹੈ ਜੀ। ਬਸ ਸੰਸਾਰੀ ਜਿਹੜੇ ਲੋਕ ਨੇ ਉਹ ਬਾਹਰਲਾ ਵਿਖਾਵਾ ਤੇ ਕਰ ਲੈਂਦੇ ਆ, ਬਾਹਰਲੇ ਕੱਪੜੇ ਪਾ ਲਏ, ਅੱਖਾਂ ਬੰਦ ਕਰਕੇ ਬੈਠ ਗਏ, ਬੜਾ ਗੁਰਮੁਖ ਬੰਦਾ ਹੈ ਜੀ। ਮਨ ਕਹਿੰਦੇ ਇਹ ਇੱਕ ਨਾਟਕ ਹੈ, ਇਹ ਇੱਕ ਕਲਾ ਹੈ ਜੀ। ਦੇਖੋ, ਬੋਲਣਾ ਵੀ ਇੱਕ ਕਲਾ ਹੈ, ਗਾਉਣਾ ਵੀ ਇੱਕ ਕਲਾ ਹੈ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੈ ਰਾਮ ਰਾਜ। ਜਿਨ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਇਸ ਕਰਕੇ ਇਹ ਸੰਸਾਰ ਦੀ ਬਾਜੀ ਹੈ, ਉਹ ਇਸ ਖੇਡ ਬਣਾ ਰੱਖੀ ਲੋਕਾਂ ਨੇ। ਲੋਕ ਜਾਣੈ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਂਸ਼ੀ ਉਪਦੇਸ਼ ਹੋਏ ਮਾਨ ਸਮਰਤੀ ਬਾਰ। ਅਸੀਂ ਬਾਣੀ ਨੂੰ ਇੱਕ ਖੇਡ ਬਣਾ ਕੇ ਬਹਿ ਗਏ, ਪਾਠ ਰਖਾ ਲਏ, ਨਾ ਅਸੀਂ ਪੜ੍ਹਦੇ ਹਾਂ ਨਾ ਅਸੀਂ ਸੁਣਦੇ ਹਾਂ, ਧੰਦਾ ਬਣਾ ਲਿਆ ਸੀ। ਇਹ ਵਿਚਾਰਨ ਦੀ ਚੀਜ਼ ਸੀ ਜੀ। ਬਾਣੀ ਵਿਰਲੋ ਵਿਚਾਰ ਸੀ, ਜੇ ਕੋ ਗੁਰਮੁਖ ਹੋਏ, ਗੁਰਮੁਖ ਬਣ ਕੇ ਹੀ ਇਹਨੂੰ ਜਾਣਨਾ ਸੀ, ਸਮਝਣਾ ਸੀ, ਉਹ ਨਾਮ ਧਨ ਪ੍ਰਾਪਤ ਕਰਨਾ ਸੀ। ਕਿਉਂਕਿ ਸਾਨੂੰ ਅਜੇ ਤੱਕ ਸੋਝੀ ਨਹੀਂ ਹੋਈ ਕਿ ਨਾਮ ਧਨ ਹੈ ਕੀ ਹੈ। ਬਾਣੀ ਨੂੰ ਨਾ ਅਸੀਂ ਪੜ੍ਹਦੇ ਹਾਂ, ਨਾ ਅਸੀਂ ਸੁਣਦੇ ਹਾਂ, ਨਾ ਅਸੀਂ ਵਿਚਾਰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੱਸਦੇ ਨੇ, ਭਾਈ ਇਹ ਸੰਸਾਰੀ ਲੋਕਾਂ ਨੇ ਇੱਕ ਨਟੂਆ ਬਣਾ ਲਿਆ, ਇੱਕ ਸਵਾਂਗ ਧਾਰ ਲਏ, ਵਿਖਾਵੇ ਕਰ ਲਏ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ, ਖਿਡੌਣਾ ਸਮਝ ਲਿਆ ਸੀ। ਖਿਨ ਖਿਨ ਬਾਜੀ ਦੇਖੀਐ, ਕਹਿੰਦੇ ਵੇਖੋ ਭਾਈ ਹਰ ਰੋਜ਼ ਇਹ ਬਾਜੀਆਂ ਵੇਖਦੇ ਆ, ਉਜਰਤ ਨਹੀਂ ਬਾਰਾ, ਉਜੜਨ ਲੱਗਿਆ ਫਿਰ ਮਿੰਟ ਲੱਗਦਾ, ਇੱਕ ਸਕਿੰਟ ਲੱਗਦਾ, ਜਿਵੇਂ ਬਾਜੀਗਰ ਬਾਜੀ ਪਾਉਂਦਾ, ਲੋਕ ਬੜੇ ਧਿਆਨ ਨਾਲ ਦੇਖਦੇ ਨੇ, ਥੋੜੇ ਸਮੇਂ ਬਾਅਦ ਉੱਥੇ ਕੁਝ ਵੀ ਨਹੀਂ ਹੁੰਦਾ, ਉਹ ਚਲਾ ਜਾਂਦਾ ਹੈ। ਕਹਿੰਦੇ ਇਸ ਤਰ੍ਹਾਂ ਹੀ ਲੱਗਦਾ ਹੈ, ਕੁਝ ਇਸ ਤਰ੍ਹਾਂ ਹੀ ਲੱਗਦਾ ਹੈ। ਹਉ ਮੈਂ ਚੌਪੜ ਖੇਲਣਾ ਝੂਠੇ ਹੰਕਾਰਾ, ਸਭ ਜਗ ਹਾਰੈ ਸੋ ਜਣੈ ਗੁਰ ਸ਼ਬਦ ਵਿਚਾਰਾ। ਇਹ ਸੰਸਾਰ ਇੱਕ ਚੌਪੜ ਦੀ ਖੇਡ ਹੈ। ਪੁਰਾਤਨ ਸਮਿਆਂ ਵਿੱਚ ਬਜ਼ੁਰਗ ਖੇਡਦੇ ਹੁੰਦੇ ਸਨ। ਆ ਮਹਾਂਭਾਰਤ ਦੇ ਵਿੱਚ ਸ਼ੁਕਨੀ ਮਾਮਾ, ਆਪਾਂ ਆਮ ਬੱਚਿਆਂ ਨੂੰ ਪਤਾ ਸਾਰਿਆਂ ਨੂੰ ਕਿ ਉਹ ਚੌਪੜ ਦੀ ਬਾਜੀ ਖੇਡਦਾ। ਬਸ ਸੰਸਾਰ ਵੀ ਇਸ ਤਰ੍ਹਾਂ ਹੀ ਹੈ ਜੀ, ਇੱਕ ਖੇਡ ਬਣਾ ਲਈ। ਸਭ ਜਗ ਹਾਰੈ ਸੋ ਜਣੈ, ਕਹਿੰਦੇ ਸਾਰਾ ਸੰਸਾਰ ਹਾਰ ਰਿਹਾ। ਜੂਏ ਵਿੱਚ ਕਦੇ ਕੋਈ ਜਿੱਤਿਆ ਨਹੀਂ, ਜੂਏ ਨਾਲ ਕਿਸੇ ਨੇ ਕੁਝ ਨਹੀਂ ਖੱਟਿਆ ਕਿਸੇ ਨੇ। ਇਹ ਇੱਕ ਸੰਸਾਰ ਇੱਕ ਜੂਏ ਦੀ ਬਾਜੀ ਵਾਂਗੂ ਲੋਕਾਂ ਨੇ ਖੇਡਿਆ ਹੋਇਆ। ਪਰ ਜਿੱਤ ਕੇ ਕੌਣ ਜਾਂਦੇ ਨੇ? ਗੁਰ ਸ਼ਬਦ ਵਿਚਾਰਾ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਉਹ ਇਹ ਬਾਜੀ ਨੂੰ ਜਿੱਤ ਕੇ ਜਾਂਦੇ ਨੇ ਜੀ ਸੰਸਾਰ ਦੀ ਨੂੰ, ਨਹੀਂ ਤੇ ਬਸ ਸਵਾਂਗੀਆਂ ਵਾਂਗੂ ਹਾਰ ਕੇ ਚਲੇ ਗਏ।
ਜਿਉ ਅੰਧੁਲੈ ਹਰ ਟੋਹਣੀ ਹਰ ਨਾਮ ਹਮਾਰੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਨਾਮ ਸਾਡੇ ਲਈ ਇਸ ਤਰ੍ਹਾਂ ਹੈ ਜਿਵੇਂ ਅੰਨੇ ਦੇ ਹੱਥ ਵਿੱਚ ਸੋਟੀ ਹੁੰਦੀ, ਉਹ ਸੋਟੀ ਦੇ ਆਸਰੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਜੇ ਨਜ਼ਰ ਨਹੀਂ ਆਉਂਦਾ ਸੁਣ ਤੇ ਸਕਦੇ ਆ ਨਾ, ਸੁਣ ਕੇ ਹੀ ਪਹੁੰਚਦੇ ਨੇ ਉਹ। ਅੰਨਾ ਜਿਹੜਾ ਹੈ ਉਹ ਸੁਣ ਕੇ ਪਹੁੰਚ ਜਾਂਦਾ ਹੈ। ਇਸੇ ਕਰਕੇ ਜਪਜੀ ਸਾਹਿਬ ਵਿੱਚ ਸੁਣਿਆਂ ਦੀਆਂ ਚਾਰ ਪੌੜੀਆਂ ਨੇ, ਵੇਖਣ ਦੀਆਂ ਨਹੀਂ ਕਹੀਆਂ ਮਹਾਰਾਜ ਨੇ, ਸੁਣਿਆਂ ਦੀਆਂ ਲਿਖੀਆਂ ਨੇ। ਪਰ ਬੜੀ ਹੈਰਾਨੀ ਹੁੰਦੀ, ਸਾਡੇ ਕੰਨ ਖੁੱਲੇ ਹੋਣ ਦੇ ਬਾਵਜੂਦ ਵੀ ਅਸੀਂ ਸੁਣਦੇ ਨਹੀਂ। ਤੇ ਜੇ ਸੁਣਿਆ ਹੀ ਨਹੀਂ ਤੇ ਮੰਨਾਂਗੇ ਕੀ? ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਕਿਉਂਕਿ ਪ੍ਰਮਾਤਮਾ ਨਾਲ ਸਾਂਝ ਤੇ ਗੁਣਾਂ ਦੀ ਹੈ, ਤੇ ਉਹਦੇ ਗੁਣ ਕਿਹੜੇ ਨੇ ਅਸੀਂ ਕਿਤੇ ਸੁਣਦੇ ਕੋਈ ਨਹੀਂ। ਤੇ ਪਾਤਸ਼ਾਹ ਸਮਝਾ ਰਹੇ ਨੇ ਕਿ ਇਹ ਨਾਮ ਜਿਹੜਾ ਹੈ, ਤੇਰਾ ਸਿਮਰਨ ਜੋ ਹੈ, ਇਹ ਬਾਣੀ ਜੋ ਹੈ, ਸਾਡੇ ਹੱਥ ਵਿੱਚ ਇਸ ਤਰ੍ਹਾਂ ਹੈ ਜਿਵੇਂ ਅੰਨੇ ਦੇ ਹੱਥ ਟੋਹਣੀ ਹੋਵੇ, ਜਿਵੇਂ ਅੰਨੇ ਹੱਥ ਵਿੱਚ ਸੋਟੀ ਹੋਵੇ। ਰਾਮ ਨਾਮ ਹਰ ਟੇਕ ਹੈ ਨਿਸਦੌਤ ਸਵਾਰੈ। ਸਾਨੂੰ ਤੇਰੇ ਨਾਮ ਦਾ ਆਸਰਾ ਹੈ। ਇਸ ਸੰਸਾਰ ਵਿੱਚ ਰਹਿੰਦਿਆਂ ਹੋਏ ਜੀ ਭਰੋਸਾ ਹੈ, ਸਾਨੂੰ ਯਕੀਨ ਹੈ ਤੇਰੇ ਨਾਮ ਦੇ ਉੱਤੇ, ਤੇਰੀ ਬਾਣੀ ਦੇ ਉੱਤੇ। ਇਹ ਸਾਡਾ ਅਗਿਆਨਤਾ ਦਾ ਹਨੇਰਾ, ਸਾਡੀ ਰਾਤ ਜਿਹੜੀ ਹੈ ਇਹ ਨਿਕਲ ਜਾਏ, ਸਾਨੂੰ ਸਵੇਰਾ ਹੋ ਜਾਏ, ਸਾਨੂੰ ਚਾਨਣ ਹੋ ਜਾਏ, ਸਾਨੂੰ ਪਤਾ ਲੱਗ ਜਾਏ ਕਿ ਸਾਡੀ ਮੰਜ਼ਿਲ ਕੀ ਹੈ। ਜਿਸ ਦਿਨ ਸਾਨੂੰ ਸਾਡੀ ਮੰਜ਼ਿਲ ਪਤਾ ਲੱਗ ਜਾਏਗਾ ਤੇ ਉਸ ਦਿਨ ਅਸੀਂ ਤੁਰਨਾ ਸ਼ੁਰੂ ਕਰ ਦਿਆਂਗੇ, ਨਹੀਂ ਤੇ ਅੱਖਾਂ ਤੇ ਪੱਟੀ ਬੰਨਿਆਂ ਵਾਂਗੂ ਬਲਦ ਵੀ ਬਹੁਤ ਤੁਰਦਾ ਖੂਹ ਦੇ ਉੱਤੇ, ਕੋਹਲੂ ਦਾ ਬਲਦ ਵੀ ਬਹੁਤ ਤੁਰਦਾ ਪਰ ਜਾਂਦਾ ਕਿਤੇ ਨਹੀਂ। ਸਾਡੀ ਹਾਲਤ ਵੀ ਕੁਝ ਇਹੋ ਜਿਹੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਤੂੰ ਕਿਰਪਾ ਕਰੇ, ਕਿਤੇ ਬਖਸ਼ਿਸ਼ ਕਰੇ, ਤਾਂ ਸਾਨੂੰ ਇਹ ਸਵੇਰਾ ਚੜ੍ਹ ਸਕਦਾ, ਸਾਨੂੰ ਸੂਰਜ ਚੜ੍ਹ ਸਕਦਾ, ਇਹ ਅੱਖਾਂ ਸਾਨੂੰ ਮਿਲ ਸਕਦੀਆਂ ਨੇ। ਸੇ ਅੱਖੜੀਆਂ ਬਿਅਨ ਜਿਨੀ ਥਿੰਦੜੋ ਮਾਂ ਪਿਰੀ, ਇਹਨਾਂ ਅੱਖਾਂ ਨਾਲ ਤੇਰੇ ਦਰਸ਼ਨ ਕੀਤੇ ਜਾ ਸਕਦੇ ਨੇ। ਕਿਤੇ ਤੂੰ ਕਿਰਪਾ ਕਰਦਾ ਏ, ਸੰਗਤ ਵਿੱਚ ਆ ਕੇ ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਵਿਚਾਰ ਕਰਦਿਆਂ ਹੋਇਆਂ ਕੋਈ ਸ਼ਬਦ ਸਾਡੇ ਪੱਲੇ ਕਿਤੇ ਪੈ ਜਾਏ, ਸਾਨੂੰ ਇਹ ਟੋਹਣੀ ਮਿਲ ਜਾਏ। ਜਨਮ ਮਰਨ ਦੁੱਖ ਮੇਟਿਆ ਜਪ ਨਾਮ ਮੁਰਾਰੇ, ਨਾਨਕ ਨਾਮ ਨਾ ਵੀਸਰੈ ਪੂਰਾ ਗੁਰ ਤਾਰੇ। ਅਖੀਰਲੇ ਬੰਦ ਵਿੱਚ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਜਨਮ ਮਰਨ ਦੁੱਖ ਮੇਟਿਆ ਜਪ ਨਾਮ ਮੁਰਾਰੇ। ਉਸ ਮੁਰਾਰ ਦਾ, ਉਸ ਪ੍ਰਭੂ ਦਾ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪ ਜਪ ਕੇ ਇਹ ਜੰਮਣ ਮਰਨ ਦਾ ਗੇੜ ਦੂਰ ਕਰ ਦਿੱਤਾ। ਜਨਮ ਮਰਨ ਦਾ ਗੇੜਾ ਕਿਹੜਾ ਖਸਮ ਸੀ ਉਹ ਪੂਰਾ ਹੋਇਆ। ਨਾਨਕ ਨਾਮ ਨਾ ਵਿਸਰੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਬਸ ਸਾਨੂੰ ਤੇਰਾ ਨਾਮ ਨਾ ਵਿਸਰੇ।
ਬਾਕੀ ਗੱਲਾਂ ਸਾਨੂੰ ਸਭ ਕੁਝ ਚੇਤੇ ਨੇ, ਖਾਣਾ ਪੀਣਾ ਹੱਸਣਾ ਸੌਣਾ ਉਹ ਸਾਨੂੰ ਚੇਤੇ ਹੈ ਜੀ। ਵਿਸਰ ਗਿਆ ਹੈ ਮਰਨਾ, ਅਸੀਂ ਜਾਣਾ ਭੁੱਲ ਗਏ। ਤੇ ਜਿਨ੍ਹਾਂ ਨੂੰ ਜਾਣਾ ਚੇਤੇ ਹੈ, ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਫਿਰ ਉਹ ਖਿਲਾਰੇ ਨਹੀਂ ਪਾਉਂਦੇ ਜੀ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ। ਉਹ ਫਿਰ ਚਲਾਕੀਆਂ ਨਹੀਂ ਕਰਦੇ ਗੁਰੂ ਨਾਲ, ਉਹਨਾਂ ਨੂੰ ਪਤਾ ਕਿ ਉਹਦੇ ਦਰ ਤੇ ਚਲਾਕੀਆਂ ਨਹੀਂ ਚੱਲਦੀਆਂ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਕਿ ਸਾਨੂੰ ਅਰਦਾਸ ਕਰਾਉਣੀ ਸਿਖਾਉਂਦੇ ਨੇ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਨੂੰ ਤੇਰਾ ਨਾਮ ਨਾ ਵਿਸਰੇ, ਸਾਨੂੰ ਪੂਰੇ ਗੁਰੂ ਦੇ ਲੜ ਲਾ। ਅਸੀਂ ਪੂਰੇ ਗੁਰੂ ਦੇ ਨਾਲ ਲੱਗ ਕੇ ਤਾਂ ਹੀ ਤਰ ਸਕਦੇ ਹਾਂ, ਕਿਉਂਕਿ ਪੂਰਾ ਗੁਰੂ ਹੀ ਤਾਰ ਸਕਦਾ ਹੈ। ਬਾਣੀ ਦੀ ਬਾਬਤ ਮਹਾਰਾਜ ਤੀਜੇ ਪਾਤਸ਼ਾਹ ਦੱਸਦੇ ਨੇ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਬਖਾਣੀ, ਚਿੱਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ। ਉਹ ਤੇ ਰੋ ਰਹੇ ਨੇ ਭਾਈ, ਅਸੀਂ ਕੱਚੀਆਂ ਬਾਣੀਆਂ ਪਿੱਛੇ ਪਏ ਹੋਏ ਹਾਂ ਬਹੁਤ ਜ਼ਿਆਦਾ। ਬਾਣੀ ਨੂੰ ਪੜ੍ਹਨਾ ਨਹੀਂ ਚਾਹੁੰਦੇ, ਬਾਣੀ ਨੂੰ ਸੁਣਨਾ ਨਹੀਂ ਚਾਹੁੰਦੇ, ਬਾਣੀ ਨੂੰ ਵਿਚਾਰਨਾ ਨਹੀਂ ਚਾਹੁੰਦੇ। ਇਸ ਕਰਕੇ ਇੱਕੋ ਇੱਕ ਤਰੀਕਾ ਦੱਸਿਆ ਮਹਾਰਾਜ ਨੇ ਫਿਰ ਅਖੀਰ ਵਿੱਚ ਕਿ ਭਾਈ ਗੁਰਮੁਖਾ ਪੂਰੇ ਗੁਰੂ ਦੇ ਲੜ ਲੱਗ। ਪੂਰੇ ਦਾ ਮਤਲਬ ਹੁੰਦਾ ਮਨ ਬਚਨ ਤੇ ਕਰਮ ਕਰਕੇ ਜੋ ਸਤਿਗੁਰੂ ਕਹਿੰਦੇ ਨੇ, ਜੋ ਤੂੰ ਸੁਣਿਆ, ਜੋ ਤੂੰ ਬੋਲਿਆ। ਇੱਥੇ ਆਪਾਂ ਜੋ ਸੁਣ ਕੇ ਜਾ ਰਹੇ ਹਾਂ, ਜੋ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਹੈ ਹੁਣ ਤੱਕ ਜੋ ਸੁਣ ਰਹੇ ਹਾਂ, ਜੋ ਮੈਂ ਇੱਥੇ ਬੋਲ ਕੇ ਜਾ ਰਿਹਾ, ਜੇ ਉਹ ਮੈਂ ਹੀ ਨਹੀਂ ਲਾਗੂ ਕਰ ਰਿਹਾ, ਜੇ ਮੇਰੇ ਉੱਤੇ ਲਾਗੂ ਨਹੀਂ ਹੋ ਰਹੀ ਚੀਜ਼, ਇੱਥੇ ਮੈਂ ਕੁਝ ਹੋਰ ਬੋਲ ਕੇ ਜਾਣਾ, ਜੀਵਨ ਮੇਰਾ ਕੋਈ ਹੋਰ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ, ਫਿਰ ਤੇ ਭਾਈ ਕੱਚਿਆਂ ਚੋਂ ਆ ਗਏ। ਅਸੀਂ ਦੁਨੀਆ ਨੂੰ ਧੋਖੇ ਦੇ ਸਕਦੇ ਹਾਂ, ਗੁਰੂ ਨੂੰ ਨਹੀਂ ਦੇ ਸਕਦੇ। ਉਸ ਅਕਾਲ ਪੁਰਖ ਨੂੰ ਧੋਖਾ ਕਿੱਥੋਂ ਦੇ ਸਕਦਾਂਗੇ? ਸਹਿ ਸਿਆਣਪਾਂ ਜਿੰਨੀਆਂ ਮਰਜ਼ੀ ਹੋਣ, ਉਹਦੇ ਦਰ ਤੇ ਨਹੀਂ ਚੱਲਣਗੀਆਂ। ਇਹ ਗੱਲ ਸਾਨੂੰ ਮਹਾਰਾਜ ਸਮਝਾ ਰਹੇ ਨੇ ਕਿ ਜੰਮਣ ਮਰਨ ਦਾ ਜੇ ਗੇੜ ਮਿਟਾਉਣਾ ਚਾਹੁੰਦਾ ਤਾਂ ਸੰਗਤ ਵਿੱਚ ਆ, ਸੰਗਤ ਵਿੱਚ ਆ ਕੇ ਸਭ ਤੋਂ ਉੱਤਮ ਹੈ ਬਾਣੀ ਦੀ ਵਿਚਾਰ ਕਰ, ਬਾਣੀ ਨੂੰ ਸੁਣ, ਬਾਣੀ ਨੂੰ ਪੜ੍ਹ, ਬਾਣੀ ਨੂੰ ਜਾਣਨ ਦੀ ਕੋਸ਼ਿਸ਼ ਕਰ ਆਪ, ਤੇ ਸਤਿਗੁਰੂ ਆਪ ਕਿਰਪਾ ਕਰਨਗੇ। ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੈਨੂੰ ਪ੍ਰਤੱਖ ਤੌਰ ਤੇ ਇਹ ਦਰਸ਼ਨ ਸਤਿਗੁਰਾਂ ਦੇ ਹੋ ਜਾਣਗੇ ਜੇ ਤੂੰ ਨੀਅਤ ਸਾਫ਼ ਕਰਕੇ ਆਏਗਾ। ਤੇ ਜੇ ਚਲਾਕੀਆਂ ਨਾਲ ਆਏਗਾ, ਚੁਸਤੀਆਂ ਨਾਲ ਆਏਗਾ, ਵਿਖਾਵੇ ਕਰਨ ਵਾਸਤੇ ਆਏਗਾ, ਫਿਰ ਕੁਝ ਵੀ ਨਹੀਂ ਮਿਲੇਗਾ, ਕਿਉਂਕਿ ਹਰ ਕਰਤਾ ਸਭ ਕੁਝ ਜਾਣਦਾ ਹੈ।
ਉੱਥੇ ਹਉਮੈ ਨਹੀਂ ਚੱਲੇਗੀ, ਉੱਥੇ ਮੈਂ ਮੇਰੀ ਨਹੀਂ ਚੱਲੇਗੀ। ਇਹ ਗੱਲ ਅੱਜ ਗੁਰੂ ਨਾਨਕ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।